ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਦੇ ਬਾਹਰ ਹਵਾ ਬਹੁਤ ਤੇਜ਼ ਚੱਲੀ ਜਾਂਦੀ, ਬਾਹਰ ਫਿਰ ਆਪਾਂ ਨਿਕਲੇ ਹੀ ਨਹੀਂ। ਤੇ ਆਹ ਬੱਚਾ ਦੋ ਦਿਨ ਬਾਹਰ ਰਹਿ ਕੇ ਆਇਆ, ਜਿਹੜੇ ਉੱਥੇ ਰਾਤ ਨੂੰ ਬੈਠੇ ਨਹੀਂ ਸੀ, ਕੱਲ੍ਹ ਜਮਾਂ ਸ਼ਾਮ ਨੂੰ ਆਇਆ। ਉਹਦਾ ਹੁਣ ਕਰਦੇ ਆ ਟਰੀਟਮੈਂਟ, ਉਹਨੂੰ ਦਿੰਨੇ ਆ ਦਵਾਈ ਬੂਟੀ। ਰਾਤ ਕੱਲ੍ਹ ਵੀ ਦੇ ਦੀ ਦਵਾਈ ਤਾਂ, ਤੇ ਫਿਰ ਥੋੜ੍ਹਾ ਜਿਹਾ ਬਾਹਰ ਦਾ ਮੌਸਮ ਤਾਂ ਬਾਹਰ ਦਾ ਹੀ ਆ, ਠੰਡ ਤਾਂ ਠੰਡ ਹੀ ਆ। ਤੇ ਇੱਕ ਨੂੰ ਚਾਰ ਦਿਨ ਹੋ ਗਏ ਆ, ਨਿੱਕਾ ਬੱਚਾ ਗਿਆ ਸੀ, ਉਹਦੇ ਨਾਲ ਦਾ ਦੂਜਾ ਬੱਚਾ ਕਿੱਥੇ ਫਿਰਦਾ, ਉਹ ਆਇਆ, ਉਹ ਆ ਗਿਆ ਸੀਗਾ ਤੀਜੇ ਕੁ ਦਿਨ। ਤੇ ਇਹ ਥੋੜ੍ਹਾ ਜਿਹਾ ਇਹ ਬਾਹਲਾ ਹੀ ਅੱਤੜ ਕਰਦਾ। ਨਿੱਕੇ ਉੱਡੇ ਸੀ, ਦੋ ਕੁ ਦਿਨ ਹੀ ਹੋਏ ਸੀ ਪਾਉਂਦਿਆਂ ਨੂੰ। ਮੌਸਮ ਦਾ ਬੜਾ ਬੜਾ ਭੈੜਾ ਬਣਿਆ, ਸੀਤ ਲਹਿਰਾਂ ਦੇ ਹੁੰਦੇ ਨੇ ਜਿਵੇਂ, ਉਹ ਹੀ ਚੱਲੀ ਜਾਂਦੀ ਆ। ਉਹ ਝੰਡਾ ਹਲਦਾ ਦਿਖ ਜਾਣਾ ਤੁਹਾਨੂੰ ਤੇ ਆ ਬੇਰੀ ਹਲਦੀ ਦਿਖ ਜਾਣੀ ਆ। ਬਹੁਤ ਠੰਡਾ ਮੌਸਮ ਹੋ ਰਿਹਾ, ਠੰਡ ਲੱਗਦੀ ਹੈ ਬਾਹਰ ਜਾਂਦੇ। ਖੇਤ ਗਿਆ ਸੀ ਮੈਂ, ਖੇਤੋਂ ਗੇੜਾ ਕੱਢ ਕੇ ਇਹ ਤਾਂ ਮੈਂ ਦਵਾ ਦਵ ਮੁੜਿਆ। ਮੈਂ ਕਿਹਾ ਯਾਰ ਠੰਡ ਬੜੀ ਲੱਗਦੀ ਹੈ, ਤੇ ਲੱਗਦੀ ਵੀ ਆ ਬਾਹਰ ਆ ਕੇ ਬਾਈ, ਬੁਰੇ ਹਾਲੇ ਆ। ਆ ਘਾਹ ਜਿਹਾ ਜਮੀ ਨੇ ਮਾੜਾ ਜਿਹਾ ਸਿਰ ਚੱਕਿਆ ਸੀਗਾ ਜਿੱਦੇ ਦੋ ਤਿੰਨ ਦਿਨ ਧੁੱਪਾਂ ਲੱਗੀਆਂ, ਹੁਣ ਫੇਰ ਉਵੇਂ ਆ। ਕਣਕ ਆਪਣੀ ਪੂਰੀ ਪ੍ਰੋਪਰ ਓਕੇ ਆ। ਆ ਲਓ ਬਾਈ, ਅੱਜ ਚਾਰਾਂ ਦਿਨਾਂ ਤੋਂ ਆ ਗਿਆ, ਥੱਲੇ ਹੀ ਉਤਰਿਆ ਆ ਬੱਚਾ। ਪਹਿਲੇ ਦਿਨ ਹੀ ਪਾਇਆ ਸੀ, ਉੱਡ ਗਿਆ ਸੀ। ਤੇ ਚਲੋ ਕੋਈ ਗੱਲ ਨਹੀਂ, ਗਜਾ ਲਾਂਗੇ, ਛੋਟਾ ਹੀ ਆ ਹਜੇ। ਤੇ ਆ ਗਿਆ ਥੱਲੇ, ਹੁਣ ਦਵਾਈ ਬੂਟੀ ਦੇ। ਲੋ ਬਾਈ ਮਿੱਤਰੋ, ਮੌਸਮ ਕਣੀਆਂ ਡਿੱਗੀ ਜਾਂਦੀਆਂ ਤੇ ਪੱਠੇ ਵੱਢਣ ਜਾਣਾ ਸੀ, ਮੈਂ ਅੰਦਰ ਬਹਿ ਗਿਆ। ਮੈਂ ਕਿਹਾ ਚੱਲ ਵੱਢ ਕੇ ਆਉਂਦੇ ਆ ਪੱਠੇ। ਤੇ ਕਣੀਆਂ ਆਈਆਂ ਤੇ ਦਾਣਾ ਪਾਣੀ ਹਜੇ ਕਬੂਤਰਾਂ ਨੂੰ ਪਾਉਣਾ ਤੇ ਕੰਮ ਖਰਾਬ ਹੋਇਆ ਵਿਆ। ਭੱਜ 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 ਬਾਈ ਜੀ, ਭਿੱਜ ਗਏ ਅਸੀਂ ਤਾਂ ਪਿਓ ਪੁੱਤ ਦੋਵੇਂ। ਦਾਣਾ ਪਾਣੀ ਕਬੂਤਰਾਂ ਨੂੰ ਪਾਤਾ, ਕੋਸਾ ਪਾਣੀ ਪਾਤਾ, ਦਾਣੇ ਪਾਤੇ ਆ, ਠੀਕ ਆ, ਕਿਉਂਕਿ ਅੱਜ ਦਾਣੇ ਪਾਣੀ ਚ ਇਕੱਲੀ ਸਰੋਂ ਹੀ ਰਲੀ ਹੈ, ਬਾਜਰਾ ਬੂਜਰਾ ਕੁਛ ਨਹੀਂ ਰਲਿਆ, ਕਿਉਂਕਿ ਕਾਹਲ ਚ ਪਾਇਆ ਕਿਉਂਕਿ। ਤੇ ਇਹਨਾਂ ਸਾਰਿਆਂ ਨੂੰ ਪਾਇਆ, ਇਹ ਜੋੜੀਆਂ ਵਾਲੇ ਆ, ਵਿੱਚ ਕੁਛ ਬੱਚੇ ਵੀ ਫਿਰਦੇ ਆ ਇੱਥੇ।
ਹੁਣ ਆਪਾਂ ਚੱਲਦੇ ਪੱਠੇ ਵੀ।
ਤੇ ਹਜੇ ਪੱਠੇ ਵੱਢਣ ਜਾਣਾ ਸੀ, ਮੀਂਹ ਪਈ ਜਾਂਦਾ ਤੇ ਪਸ਼ੂਆਂ ਨੂੰ ਪੱਠੇ ਜਮਾਂ ਹੀ ਨਹੀਂ ਹੈ ਨਹੀਂ, ਕਿਰਾਂ ਜਾ ਵਾਹ ਕਰਕੇ ਰਲਾ ਕੇ ਆਉਂਦੇ ਆ। ਤੇ ਜੋਤ ਨੂੰ ਮੈਂ ਕਿਹਾ ਚੱਲ ਯਾਰ, ਕਹਿੰਦਾ ਡੈਡੀ ਚੱਲਦੇ ਆ। ਤੇ ਇੱਕ ਥੋੜ੍ਹਾ ਜਿਹਾ ਖੁੱਡਾ ਪਤਾ ਨਹੀਂ ਕੀ ਚੱਕਰ ਕਿਵੇਂ ਚੋਣ ਲੱਗਿਆ, ਉਹ ਸਮਝ ਨਹੀਂ ਆਈ ਮੈਨੂੰ, ਉਹ ਵੀ ਜੱਬ ਪਿਆ।
ਡੈਡੀ ਪਈ ਜਾਂਦਾ ਜੀ, ਆਪਾਂ ਵੱਢੀ ਜਾਂਦੇ ਪੱਠੇ ਤੇ ਦੂਰ ਦੂਰ ਤੱਕ ਸਾਰੇ ਕਿਤੇ ਮੀਂਹ ਆ। ਆ ਡੈਡੀ ਪੱਠੇ ਵੱਢੀ ਜਾਂਦਾ,
ਮੈਂ ਕਹਿੰਦੇ ਪੱਲੀ ਲਈ ਬੈਠਾ ਉੱਤੇ।
ਮੈਂ ਪੱਲੀ ਲਈ ਬੈਠਾ।
ਡੈਡੀ ਵੱਢੀ ਜਾਂਦਾ ਜੀ ਪੱਠੇ, ਆਪਾਂ ਪੱਠੇ ਵੱਢ ਲਿਆਂਦੇ ਸੀਗੇ।
ਲਓ ਜੀ ਬਾਈ, ਝੜੀ ਲੱਗੀ ਪਈ ਤੇ ਪੱਠੇ ਵੱਢ ਕੇ ਤੇ ਕੁਤਰ ਕੇ ਪਾ ਜਾਂਦੇ ਪਸ਼ੂਆਂ ਨੂੰ। ਪਸ਼ੂਆਂ ਦਾ ਕੰਮ ਨਿਬੇੜਦਾ ਕੇਰਾਂ ਤਾਂ। ਤੇ ਉਹ ਜਿਹੜੇ ਖੁੱਡੇ ਦੇ ਉਤਲੇ ਦੇ ਰਾਜੇ ਵੜਿੰਗ ਦੀ ਫੋਟੋ ਲੱਗੀ ਵੀ ਆ, ਉਹ ਵੇ ਉਹ ਖੁੱਡਾ ਚੌਂਦਾ ਸੀਗਾ ਤੇ ਉਹ ਖੁੱਡੇ ਦਾ ਉੱਤੋਂ ਚੜ੍ਹ ਕੇ ਟਰੀਟਮੈਂਟ ਕਰਕੇ ਆਂਦਾ। ਤੇ ਆਪਣਾ ਕੀ ਨਾਂ ਲੈਂਦੇ ਆ, ਸਾਰੇ ਖੁੱਡਿਆਂ ਨੂੰ ਵੇਖ ਕੇ ਦਾਣਾ ਪਾਣੀ ਪਾ ਕੇ, ਤੇ ਪਸ਼ੂਆਂ ਦੀ ਜ਼ਿਆਦਾ ਟੈਨਸ਼ਨ ਸੀ ਤੇ ਕਬੂਤਰਾਂ ਦੀ ਸਭ ਤੋਂ ਵੱਧ ਟੈਨਸ਼ਨ ਸੀਗੀ। ਤੇ ਉਹ ਖੁੱਡੇ ਦੇ ਉੱਤੇ ਮਿੱਟੀ ਮੁੱਟੀ ਪਾ ਕੇ ਗੱਟਾ ਪਾ ਕੇ ਆਂਦਾ ਜਿੱਥੋਂ ਚੌਂਦਾ ਸੀਗਾ। ਤੇ ਝੜੀ ਲੱਗੀ ਪਈ ਆ ਬਾਈ, ਤੇ ਪੱਠੇ ਵੀ ਝੜੀ 'ਚ ਹੀ ਵੱਢ ਕੇ ਲਿਆਂਦੇ ਆ ਤੇ ਉਵੇਂ ਲਿਆ ਕੇ ਕੁਤਰ ਕੇ ਪਾ ਕੇ ਦਵਾ ਦਵ ਨਿਬੇੜਿਆ ਕੰਮ। ਤੇ ਮਾੜਾ ਜਿਹਾ ਹੋਏ ਆ ਪਾਲਸ਼ ਪੋਚਾ ਮਾਰ ਕੇ ਮਾੜਾ ਜਿਹਾ ਮੂੰਹ ਸਿਰ ਜਿਹਾ ਬਣਾਇਆ। ਤੇ ਚਲੋ ਫਿਰ ਦਿਖਾਉਣੇ ਆ ਤੁਹਾਨੂੰ ਕਬੂਤਰ ਕੇਰਾਂ ਚਾਹ ਪਾਣੀ ਪੀ ਲਈਏ, ਕੰਬਣੀ ਛਿੜੀ ਪਈ। ਬਾਈ ਜੀ ਜੇ ਉਹ ਇਕੱਠੀ ਜਿਹੀ ਬੈਠੀ ਆ ਲਾਲ ਬਗਲ ਵਾਲਾ ਬੱਚਾ, ਉਹ ਜਿਹੜਾ ਉਹ ਇਕੱਠਾ ਜਿਹਾ ਹੋਇਆ ਬੈਠਾ, ਜਿਹੜਾ ਆਹ ਖੜਾ ਸਾਹਮਣੇ ਆਹ ਖੜਾ। ਤੇ ਅੱਜ ਪਈ ਜਾਂਦਾ ਬਾਹਰ ਮੀਂਹ, ਜੇ ਇਹ ਅੱਜ ਰਹਿ ਜਾਂਦਾ ਬਾਹਰ ਤੇ ਇਹਨੇ ਨਹੀਂ ਬਚਣਾ ਸੀ। ਕਾਰਨ ਇਹ ਸੀਗਾ ਵੀ ਚਾਰਾਂ ਦਿਨਾਂ ਤੋਂ ਘਰੇ ਅੱਜ ਆਇਆ, ਸੁਬਾਹ ਵਾਸੇ ਹੀ ਘਰੇ ਆ ਗਿਆ ਤੇ ਉਦੋਂ ਬਾਅਦ ਦੋ ਕੁ ਵਜੇ ਮੀਂਹ ਲੈ ਪਏ, ਬਾਰਾਂ ਕੁ ਵਜੇ ਘਰੇ ਆ ਗਿਆ। ਤੇ ਮੈਨੂੰ ਸਲਾਬ ਦੀ ਬਹੁਤ ਟੈਨਸ਼ਨ ਆ, ਨਾ ਤਾਂ ਮੈਨੂੰ ਰੇਤਾ ਮਿਲਦਾ ਕਿਸੇ ਪਾਸਿਓਂ ਤੇ ਨਾ ਮੈਨੂੰ ਪ੍ਰੋਬਲਮ ਆ, ਬੜੀ ਦਿੱਕਤ ਹੋਈ ਪਈ ਆ। ਲੋ ਬਾਈ, ਕੇਰਾਂ ਦਾ ਹਟ ਗਿਆ ਮੀਂਹ, ਮੀਂਹ ਹਟ ਗਿਆ ਤੇ ਆਪਾਂ ਚੱਲ ਕੇ ਆਉਂਦੇ ਹਾਂ ਦੁਕਾਨ ਤੇ। ਬਾਹਰ ਤਾਂ ਚਹਿਲ ਪਹਿਲ ਹਜੇ ਵੀ ਮੀਂਹ 'ਚ ਵੀ ਪੂਰੀ ਆ, ਠੰਡ ਪੂਰੀ ਆ, ਨਾਲੇ ਚਹਿਲ ਪਹਿਲ ਪੂਰੀ ਚੱਲ ਰਹੀ ਹੈ। ਹਾਏ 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 ਹਾਏ। ਹਾਏ ਹਾਏ। ਓ ਬਾਬਾ ਲਈ ਜਾਂਦਾ ਸਮੋਸੇ ਗੁਲਗੁਲੇ। ਲਓ ਬਾਈ, ਮੇਰੇ ਪਿੰਡ ਮੰਡੀ, ਮੇਰੇ ਜ਼ਿਆਦਾਤਰ ਮੇਰੇ ਪਿੰਡ ਦੇ ਵਿੱਚ ਬਾਸਮਤੀ ਝੋਨਾ ਸੀਗਾ, ਸਾਡੇ ਪਿੰਡ ਹੀ ਵਿਕ ਰਿਹਾ ਝੋਨਾ ਤੇ ਕਿਉਂਕਿ ਮੰਡੀ ਦੇ ਵਿੱਚ ਵਿਕੀ ਜਾਂਦਾ ਤੇ ਪੂਰੀ ਚਹਿਲ ਪਹਿਲ ਹੈ। ਤੇ ਮੀਂਹ ਕਾਫੀ ਰੌਣਕ ਮੇਲਾ ਕਰ ਗਿਆ ਤੇ ਅੱਡੇ ਤੇ ਵੀ ਰੌਣਕਾਂ ਪੂਰੀਆਂ ਲੱਗੀਆਂ, ਜੋ ਵਿਹਲੇ ਮੇਰੇ ਭਰਾ ਮੇਰੇ ਵਰਗੇ ਆ। ਲਓ ਬਾਈ ਜੀ, ਕਿਣਮਣ ਕਿਣਮਣ ਚੱਲੀ ਜਾਂਦੀ ਆ ਤੇ ਮੈਂ ਆਪਾਂ ਇੱਕ ਕੰਮ ਛੋਟਾ ਜਿਹਾ ਹੋਰ ਕਰਨ ਚੱਲੇ ਆ। ਕਹੀ ਲਈ ਚੱਕ ਆਪਾਂ, ਠੀਕ ਆ, ਕਹੀ ਚੱਕ ਲਈ ਆ ਤੇ ਆ ਜਿਵੇਂ ਪਾਣੀ ਖੜ ਗਿਆ ਆਪਣੇ ਘਾਹ 'ਚ, ਘਾਹ 'ਚ ਖੜ ਗਿਆ ਨਾ, ਤੇ ਉਹ ਪਾਣੀ ਜਮੀ ਇੰਨੀ ਕਰ ਦਈਏ, ਪਰਾਂ ਮੂੰਹਾਂ ਕਰ ਦਈਏ ਹੋ ਉੱਥੋਂ ਜੀ, ਤੇ ਸਾਰਾ ਜਮੀ 'ਚ ਪੈ ਜੂਗਾ, ਕਿਉਂਕਿ ਜਮੀ ਤਾਂ ਕੋਰ ਹੀ ਖੜੀ ਉਦੋਂ ਦੀ, ਲੱਗਿਆ ਨਹੀਂ ਪਾਣੀ ਇਹਨੂੰ, ਤੇ ਘਾਹ ਜਾਣ ਨਾਲੇ ਬਈ। ਲਓ ਜੀ, ਆਪਣੇ ਛੱਤਾਂ ਦੇ ਪਰਨਾਲੇ ਹੈਗੇ ਇੱਧਰਲੇ ਪਾਸੇ, ਤੇ ਹੋ ਉੱਥੋਂ ਆਪਾਂ ਛੱਡਤਾ ਇੱਧਰ ਨੂੰ ਟੋਕ, ਕਿਉਂਕਿ ਇਹ ਕੋਰ ਖੜੀ ਵੀ ਹੈ, ਲਾਇਆ ਨਹੀਂ ਪਾਣੀ ਇਹਨੂੰ, ਲੱਗਿਆ ਨਹੀਂ ਪਿਛਲੇ ਮੀਂਹ ਤੇ ਵੀ ਇਹ, ਤੇ ਤਾਂ ਕਰਕੇ ਫਟਾਕ, ਕਿਉਂਕਿ ਪਾਣੀ ਇੱਧਰ ਤੁਰਿਆ ਜਾਊਗਾ ਤੇ ਇਹ ਲੱਗ ਜੂ ਵੀ, ਚੱਲ ਨਾਲੇ ਇਹਨੂੰ ਪਾਣੀ ਲੱਗ ਜੂਗਾ ਤੇ ਨਾਲੇ ਆਪਣਾ ਉਹ ਹੋ ਜੂਗਾ। ਤੇ ਕਣਕ ਆਪਣੀ ਬਾਈ ਇੱਧਰਲੀ ਵੀ ਮਾਲਕ ਦੀ ਮਿਹਰ ਨਾਲ, ਤੇ ਉੱਧਰ ਡੀ ਏ ਪੀ ਪਾਉਣ ਵਾਲੀ ਰਹਿ ਗਈ, ਇੱਧਰ ਪਾਤੀ ਸੀ ਮੈਂ, ਤੇ ਇੱਧਰ ਪਾਤੀ ਤਿੰਨ ਗੱਟੇ ਚਾਰ, ਤੇ ਉੱਧਰ ਪਾਉਣੇ ਆ ਦੋ ਢਾਈ ਗੱਟੇ, ਤੇ ਉੱਧਰ ਵੀ ਡੀ ਏ ਪੀ ਕੱਲ੍ਹ ਨੂੰ ਪਾ ਦੇਣੀ ਆਪਣਾ, ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਜਿਹੜੀ ਜ਼ੀਰੋ ਡਰਿਲ ਵਾਲੀ ਹੁੰਦੀ ਆ ਉਹਦੇ ਤਾਂ ਇੰਨਾ ਪੈਰ ਖੋਭਾ ਹੁੰਦਾ ਹੀ ਨਹੀਂਗਾ। ਕੱਲ੍ਹ ਨੂੰ ਪਾ ਹੀ ਦੇਵਾਂਗੇ। ਕਿਸੇ ਤੋਂ ਲੈਣੀ ਸੀ ਡੀ ਏ ਪੀ, ਉਹ ਨਿਆਂ ਹੀ ਨਹੀਂ ਦਿੰਦਾ ਭਰਾਵਾ। ਚਲੋ ਕੋਈ ਗੱਲ ਨਹੀਂ। ਅੱਜ ਤਾਂ ਹੀ ਸੁਬਾਹ ਧੁੰਦ ਸੀ, ਮੁੜ ਕੇ ਬਾਰਿਸ਼ ਪੈਣ ਲੱਗ ਪਈ, ਮੀਂਹ ਪੈਣ ਲੱਗ ਪਿਆ, ਤੇ ਅੱਜ ਤਾਂ vlog ਐਸਾ ਵੈਸਾ ਹੀ ਬਣਨਾ ਸੀ, ਮੈਥੋਂ ਤਾਂ ਅੱਗੇ ਵੀ ਨਹੀਂ ਚੱਜ ਨਾਲ ਬਣਦਾ। ਤੇ ਕਬੂਤਰ ਆਪਣੇ ਬਸ ਬੈਠੇ ਆ, ਓਕੇ ਆ। ਤੇ ਚਲੋ ਠੀਕ ਆ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ, ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਬਾਈ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਬਾਈ ਕਰਦਿਆ ਕਰੋ ਯਾਰ, ਕਿਉਂ ਕੋਈ ਮੈਂ ਕਿਹੜਾ ਅਡਾਨੀਆਂ ਦਾ ਮੁੰਡਾ, ਭਰਾ ਬਣ ਕੇ ਕਰਦਿਆ ਕਰੋ। ਇੱਕ ਅੱਛਾ ਇਹ ਯਾ ਚਲੋ ਠੀਕ ਹੈ ਜੀ, ਮਿਲਦੇ ਹਾਂ ਆਪਾਂ ਅਗਲੇ vlog 'ਚ। ਤੇ ਆ ਗੋਲੇ ਕਬੂਤਰ ਫਿਰਦੇ, ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਹੁੰਦੀ। ਹਾਂ ਵੇਖੋ ਇਧਰ ਫਿਰਦੇ ਆ ਨਾ, ਜਿਵੇਂ ਬਾਜੀ ਤੇ ਛੱਡੇ ਹੁੰਦੇ ਆ ਫਿਰਦੇ, ਭਿੱਜੀ ਜਾਣ, ਕੁਛ ਮਰਜ਼ੀ ਹੋਈ ਜਾਵੇ, ਨਾ ਇਹਨਾਂ ਨੇ ਬਿਮਾਰ ਹੋਣਾ, ਕੁਛ ਨਹੀਂ ਹੁੰਦਾ। ਜਿਹੜਾ ਆਪਣੇ ਕੋਲੇ ਗੋਲਾ ਸੀ ਉਹ ਮਰ ਗਿਆ, ਤੇ ਇੱਕ ਚਿੱਟਾ ਹੀ ਫਿਰਦਾ ਵਿੱਚ, ਉਹ ਫਿਰਦਾ।